ਅੱਜ ਵੀ ਲੜਾਈ ਜਾਰੀ ਰੱਖੂਗੀ ਸਾਥ ਲਈ ਮੈਂ ਤਾਂ ਲੜਦਾ ਰਹੂਗਾ ਯਾ ਸ਼ਾਂਤ ਕੋਈ ਨਾ ਕੋਈ ਤਾਂ ਕੋਈ ਨਾ ਬੋਲਣੇ ਚਾਹੇ ਸਰ ਅੱਜ ਭਾਨਾ ਸਿੱਧੂ ਨੂੰ ਪੇਸ਼ ਕੀਤਾ ਗਿਆ ਸੀ ਕੀ ਗੱਲਬਾਤ ਹੋਈ ਭਾਨਾ ਸਿੱਧੂ 2 ਦਿਨ ਦੀ ਰਿਮਾਂਡ ਤੋਂ ਬਾਅਦ ਅੱਜ ਪੁਲਿਸ ਨੇ ਉਹਨੂੰ ਫਿਰ ਪੇਸ਼ ਕੀਤਾ ਕੋਰਟ ਦੇ ਵਿੱਚ ਪਰ ਅੱਜ ਉਹਨਾਂ ਦਾ ਪੁਲਿਸ ਨੇ ਆਪ ਹੀ ਜੁਡੀਸ਼ੀਅਲ ਰਿਮਾਂਡ ਮੰਗਿਆ ਤੇ ਜੋ ਕਿ ਉਹਨੂੰ ਕੋਰਟ ਵੱਲੋਂ ਗਰਾਂਟ ਕੀਤਾ ਗਿਆ 14 ਫਰਵਰੀ ਨੂੰ ਦੀ ਡੇਟ ਫਾਈ ਹੈ 14 ਫਰਵਰੀ ਨੂੰ ਉਹਨੂੰ ਜੁਡੀਸ਼ੀਅਲ ਰਿਮਾਂਡ ਦੇ ਵਿੱਚ ਭੇਜ ਦਿੱਤਾ ਗਿਆ ਤੇ ਹੁਣ ਉਹ ਅੱਜ ਪਟਿਆਲਾ ਜੇਲ੍ਹ ਲੈ ਕੇ ਜਾਣਗੇ ਉੱਥੋਂ ਜਿਹੜੀ ਹੁਣ ਅੱਗੇ ਹੋਣ ਦੀ ਕਾਰਵਾਈ ਆ ਫਿਰ ਉਸ ਅਕੋਰਡਿੰਗ ਹੋਏਗੀ ਇਹਨੂੰ 14 ਫਰਵਰੀ ਨੂੰ ਇੱਥੇ ਦੁਆਰਾ ਪੇਸ਼ ਕੀਤਾ ਜਾ ਸਰ ਕੇਸ ਹੈ ਕੀ ਹੈ ਇਹਦੇ ਚ ਕੇਸ ਦਰਅਸਲ ਉਹ ਜੋ ਲੋਕਾਂ ਨੇ ਬਾਹਰਲੇ ਬੱਚੇ ਭੇਜਦੇ ਆ ਉਹਨਾਂ ਦੇ ਜੋ ਪੈਸੇ ਏਜੰਟ ਜਿਹੜੇ ਮਾਰਦੇ ਨੇ ਜਿਹੜੇ ਕੁਝ ਗਲਤ ਏਜੰਟ ਹੈਗੇ ਨੇ ਗਲਤ ਕੰਮ ਕਰਦੇ ਨੇ ਉਹਨਾਂ ਦੇ ਖਿਲਾਫ ਹੀ ਲੜਾਈ ਲੜ ਰਿਹਾ ਸੀ ਤੇ ਲੋਕਾਂ ਨੇ ਤੁਸੀਂ ਦੇਖਿਆ ਉਹਨਾਂ ਉੱਤੇ ਕੱਠ ਵੀ ਕਾਫੀ ਕੀਤਾ ਕਿ ਲੋਕ ਇਹਦੇ ਨਾਲ ਕਾਫੀ ਲੱਗੇ ਹੋਏ ਨੇ ਕਿ ਸਹੀ ਕੰਮ ਕਰ ਰਹੇ ਹੋ ਸੀ ਪਰ ਕੁਝ ਜਿਹੜੇ ਗਲਤ ਬੰਦੇ ਨੇ ਇਸ ਲਾਈਨ ਦੇ ਵਿੱਚ ਜਿਹੜੀ ਇਮੀਗ੍ਰੇਸ਼ਨ ਵਾਲੀ ਲਾਈਨ ਦੇ ਵਿੱਚ ਕੁਝ ਗਲਤ ਬੰਦੇ ਉਹ ਆਪਣੇ ਆਪ ਨੂੰ ਬਚਾਉਣ ਦੇ ਲਈ ਫੇਰ ਸਰਕਾਰ ਤੇ ਦਬਾਅ ਬਣਾਉਣੇ ਇਹੋ ਜਿਹੇ ਬੰਦਿਆਂ ਦੇ ਖਿਲਾਫ ਪਰਚਾ ਕਰੋ ਵੀ ਸਾਨੂੰ ਉਹ ਕਰਦੇ ਨੇ ਜੋ ਕਿ ਇਹ ਸਾਰਾ ਸਾਲ ਝੂਠਾ ਪਰਚਾ ਹੈ 2 ਮਹੀਨੇ ਪਹਿਲਾਂ ਦੀ ਦਰਖਾਸਤ ਹੈ ਹੁਣ ਜਿਹੜੇ 3-4 ਪਰਚੇ ਪਏ ਨੇ ਇਹ ਏਸੀ ਦਾ ਰਿਜ਼ਲਟ ਹੈ ਕਿ ਲੋਕਾਂ ਨੇ ਜਿਹੜੇ ਖੜਦਾ ਸੀ ਲੋਕਾਂ ਦੇ ਨਾਲ ਤੇ ਜਿਹੜੀ ਇਮੀਗ੍ਰੇਸ਼ਨ ਕੰਪਨੀ ਵਾਲੇ ਕੁਝ ਗਲਤ ਬੰਦੇ ਕਰਦੇ ਨੇ ਕੰਮ ਉਹਨਾਂ ਦੇ ਪ੍ਰੈਸ਼ਰ ਦੇ ਥੱਲੇ ਆ ਕੇ ਸਰਕਾਰ ਨੇ ਇਹਦਾ ਦਕਾ ਕੀਤਾ ਸਰ ਕਿਹੋ ਜਿਹਾ ਸਾਰਾ ਝੂਠ ਬੋਲ ਕਿਹੜੀ ਇਮੀਗ੍ਰੇਸ਼ਨ ਵੱਲੋਂ ਕਰਾਇਆ ਗਿਆ ਸੀ ਇਹ ਇੱਕ ਹਾਈ ਰਾਈਜ਼ ਹੈ ਇਮੀਗ੍ਰੇਸ਼ਨ ਕੰਪਨੀ ਫੇਸ 5 ਦੀ ਆਈ ਥਿੰਕ ਉਦੇ ਵੱਲੋਂ ਉਹਨਾਂ ਦੇ ਵੱਲੋਂ ਹਰਕਿੰਦਰ ਸਿੰਘ ਕਿੰਦਾ ਹੋਇਆ ਜਿਹੜੇ ਉਹਨਾਂ ਦੇ ਓਨਰ ਹੈ ਉਹਨਾਂ ਵੱਲੋਂ ਇਹ ਪਰਚਾ ਦਰਜ ਕਰਾਇਆ ਗਿਆ। ਸਾਡੀ ਲੜਾਈ ਜਾਰੀ ਰਹਿਊਗੀ ਸੱਚ ਲਈ ਮੈਂ ਲੜਦਾ ਰਹੂੰਗਾ। ਇਹ ਸ਼ਾਂਤ ਕੋਈ ਨਹੀਂ ਕਰੇ। ਤੁਸੀਂ ਤੁਹਾਨੂੰ ਬੋਲਣ ਦੇ। ਸਰ ਅਜਪਾਨਾ ਸਿੱਧੂ ਨੂੰ ਪੇਸ਼ ਕੀਤਾ ਗਿਆ ਸੀ ਕੀ ਗੱਲਬਾਤ ਹੋਈ? ਪਾਨਾ ਸਿੱਧੂ 2 ਦਿਨ ਦੇਰਮਾਨ ਤੋਂ ਬਾਅਦ ਅੱਜ ਪੁਲਿਸ ਨੇ ਉਹਨੂੰ ਫਿਰ ਪੇਸ਼ ਕੀਤਾ ਕੋਰਟ ਦੇ ਵਿੱਚ ਪਰ ਅੱਜ ਉਹਨਾਂ ਦਾ ਪੁਲਿਸ ਨੇ ਆਪ ਹੀ ਜੁਡੀਸ਼ੀਅਲ ਰਿਮਾਂਡ ਮੰਗਿਆ। ਤੇ ਜੋ ਕਿ ਉਹਨੂੰ ਕੋਰਟ ਵੱਲੋਂ ਗਰੰਟ ਕੀਤਾ ਗਿਆ 14 ਫਰਵਰੀ ਨੂੰ ਨੇ ਡੇਟਸਾਈ ਹੈ 14 ਫਰਵਰੀ ਨੂੰ ਉਹਨਾਂ ਨੂੰ ਜੁਡੀਸ਼ੀਅਲ ਮਾਨ ਦੇ ਵਿੱਚ ਭੇਜ ਦਿੱਤਾ ਗਿਆ ਤੇ ਹੁਣ ਉਹ ਅੱਜ ਪਟਿਆਲਾ ਜੇਲ੍ਹ ਲੈ ਕੇ ਜਾਣਗੇ ਉੱਥੋਂ ਜਿਹੜੀ ਹੁਣ ਅੱਗੇ ਉਹਨਾਂ ਦੀ ਕਾਰਵਾਈ ਹੈ ਫਿਰ ਉਸ ਅਕੋਰਡਿੰਗ ਹੋਏਗੀ ਇਹਨੂੰ 14 ਫਰਵਰੀ ਨੂੰ ਇੱਥੇ ਦੁਬਾਰਾ ਪੇਸ਼ ਕੀਤਾ ਜਾਏ ਸਰ ਕੇਸ ਹੈ ਕੀ ਹੈ ਇਹਦੇ ਚ ਕੇਸ ਦਰਅਸਲ ਉਹ ਜੋ ਲੋਕਾਂ ਨੇ ਬਾਹਰਲੇ ਬੱਚੇ ਭੇਜਦੇ ਆ ਉਹਨਾਂ ਦੇ ਜੋ ਪੈਸੇ ਏਜੰਟ ਵਜੋਂ ਜਿਹੜੇ ਮਾਰਦੇ ਨੇ ਜਿਹੜੇ ਕੁਝ ਗਲਤ ਏਜੰਟ ਹੈਗੇ ਨੇ ਗਲਤ ਕੰਮ ਕਰਦੇ ਨੇ ਉਹਨਾਂ ਦੇ ਖਿਲਾਫ ਹੀ ਲੜਾਈ ਲੜ ਰਿਹਾ ਸੀ ਤੇ ਲੋਕਾਂ ਨੇ ਤੁਸੀਂ ਦੇਖਿਆ ਉਹਨਾਂ ਉਧਰ ਇਕੱਠ ਵੀ ਕਾਫੀ ਕੀਤਾ ਕਿ ਲੋਕ ਇਹਦੇ ਨਾਲ ਕਾਫੀ ਲੱਗੇ ਹੋਏ ਨੇ ਕਿ ਸਹੀ ਕੰਮ ਕਰ ਰਹੇ ਹਾਂ ਸੀ ਪਰ ਕੁਝ ਜਿਹੜੇ ਗਲਤ ਬੰਦੇ ਨੇ ਇਸ ਰੈਨ ਦੇ ਵਿੱਚ ਜਿਹੜੀ ਇਮੀਗ੍ਰੇਸ਼ਨ ਵਾਲੀ ਲਾਈਨ ਦੇ ਵਿੱਚ ਕੁਝ ਗਲਤ ਬੰਦੇ ਉਹ ਆਪਣੇ ਆਪ ਨੂੰ ਬਚਾਉਣ ਦੇ ਲਈ ਫੇਰ ਸਰਕਾਰ ਤੇ ਦਬਾਅ ਪਾਉਣੇ ਇਹੋ ਜਿਹੇ ਬੰਦਿਆਂ ਦੇ ਖਿਲਾਫ ਪਰਚਾ ਕਰੋ ਵੀ ਸਾਨੂੰ ਉਹ ਕਰਦਿਨ ਜੋ ਕਿ ਇਹ ਸਾਰਾ ਸਿਰ ਝੂਠਾ ਪਰਚਾ ਹੈ 2 ਮਹੀਨੇ ਪਹਿਲਾਂ ਦੀ ਦਰਖਾਸਤ ਹੈ ਹੁਣ ਜਿਹੜੇ 3-4 ਪਰਚੇ ਪਏ ਨੇ ਇਹ ਇਸੇ ਦਾ ਰਿਜ਼ਲਟ ਹੈ ਕਿ ਲੋਕਾਂ ਨੇ ਜਿਹੜੇ ਖੜਦਾ ਸੀ ਲੋਕਾਂ ਦੇ ਨਾਲ ਤੇ ਜਿਹੜੀ ਇਮੀਗ੍ਰੇਸ਼ਨ ਕੰਪਨੀ ਵਾਲੇ ਕੁਝ ਗਲਤ ਬੰਦੇ ਕਰਦੇ ਆਂ ਕੰਮ ਉਹਨਾਂ ਦੇ ਪੈਸੇ ਦੇ ੱਲੇ ਆ ਕੇ ਸਰਕਾਰ ਨੇ ਇਹਦਾ ਦਕਾ ਕੀਤਾ ਸਰ ਕਿ ਸਾਰਾ ਸਾਰ ਝੂਠ ਬੋਲ ਕਿਹੜੀ ਇਮੀਗ੍ਰੇਸ਼ਨ ਵੱਲੋਂ ਕਰਾਇਆ ਗਿਆ ਸੀ ਇਹ ਇੱਕ ਹਾਈ ਰਾਈਜ਼ ਹੈ ਇਮੀਗ੍ਰੇਸ਼ਨ ਕੰਪਨੀ ਫੇਸ ਪੰਜ ਦੀ ਆਈ ਥਿੰਕ ਉਹਦੇ ਵੱਲੋਂ ਉਹਨਾਂ ਦੇ ਵੱਲੋਂ ਹਰਕਿੰਦਰ ਸਿੰਘ ਕਿੰਦਾ ਆ ਜਿਹੜੇ ਉਹਨਾਂ ਦੇ ਓਨਰ ਹੈ ਉਹਨਾਂ ਵੱਲੋਂ ਇਹ ਪਰਚਾ ਦਰਜ ਕਰਾਇਆ ਗਿਆ ਹੈ ਫਤਵੀ ਲੜਾਈ ਜਾਰੀ ਰੱਖੋਗੇ ਸੱਚ ਲਈ ਮੈਂ ਲੜਦਾ ਰਹੂਗਾ ਕਿਸੇ ਜਾਣ ਕੋਈ ਨਾ ਕੋਈ ਬੋਲਣ ਵੀਰਾਂ ਬੋਲੋ ਫੱਟਵੀਂ ਲੜਾਈ ਜਾਰੀ ਰੱਖੂਗੀ ਸੱਚ ਲਈ ਮੈਂ ਲੜਦਾ ਰਹੂਗਾ ਕੋਈ ਸ਼ਾਂਤ ਕੋਈ ਨਾ ਬੋਲਣੇ ਬੁੱਲ ਫੱਟਵੀਂ ਲੜਾਈ ਜਾਰੀ ਰੱਖੂਗੀ ਸੱਚ ਲਈ ਮੈਂ ਲੜਦਾ ਰਹੂਗਾ ਕੋਈ ਸ਼ਾਂਤ ਕੋਈ ਨਾ ਬੋਲਣੇ ਬੁੱਲ